ਮੁਖ ਤੇ ਰਾਮ ਸਵਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।
ਕਹਿਣ ਲੱਗੇ ਸਾਡੇ ਗੁਰੂ ਮਹਾਰਾਜ ਇਹ ਦੱਸਦੇ ਨੇ ਕਿ ਕੰਮ ਪੂਰੇ ਦਿਲ ਨਾਲ ਕਰੋ, ਲੇਕਿਨ ਪਰਮੇਸ਼ਰ ਦੇ ਨਾਮ ਨਾਲ ਚਿੱਤ ਲਾਓ। ਕਹਿੰਦੇ ਇਹ ਕਿਸ ਤਰ੍ਹਾਂ ਪੋਸੀਬਲ ਹੋ ਸਕਦਾ, ਚਿੱਤ ਇੱਕ ਹੈ ਕਿ ਦੋ ਨੇ? ਕਹਿਣ ਲੱਗੇ ਦੇਖੋ ਆਪਾਂ ਕੁਝ ਮਿਸਾਲਾਂ ਮਹਾਰਾਜ ਸੁਣਾਉਂਦੇ ਹੁੰਦੇ ਨੇ, ਜੋ ਮੈਂ ਉਹਨਾਂ ਦੇ ਸਤਸੰਗ ਚੋਂ ਸੁਣੀ ਹੈ ਉਹ ਤੈਨੂੰ ਮੈਂ ਸੁਣਾ ਦਿੰਦਾ। ਕਹਿੰਦੇ ਪਹਿਲੀ ਮਿਸਾਲ ਹੈ ਕਿ ਲੜਕੀਆਂ ਪਾਣੀ ਲੈਣ ਵਾਸਤੇ ਜਾਂਦੀਆਂ, ਟੋਬੇ ਕਿਤੇ ਤਲਾਬ 'ਤੇ ਜਾਂਦੀਆਂ ਜਾਂ ਕਿਤੇ ਪਾਣੀ ਦਰਿਆ ਦੇ ਕੰਢੇ ਜਾਂਦੀਆਂ, ਕਈ ਕਈ ਘੜੇ ਲੈ ਜਾਂਦੀਆਂ ਅਤੇ ਸਿਰ ਦੇ ਉੱਤੇ ਦੋ ਘੜੇ ਟਿਕਾ ਲੈਂਦੀਆਂ, ਇੱਕ ਹੱਥ 'ਚ ਲੈ ਲਿਆ, ਇੱਕ ਹੱਥ 'ਚ ਲੈ ਲਿਆ, ਅਤੇ ਤੁਰੀਆਂ ਆਉਂਦੀਆਂ ਗੱਲਾਂ ਵੀ ਕਰਦੀਆਂ, ਹੱਸਦੀਆਂ ਵੀ ਹੈ, ਸਭ ਕੁਛ ਕਰਦੀਆਂ, ਲੇਕਿਨ ਚਿੱਤ ਕਿੱਥੇ ਹੈ? ਘੜੇ ਦੇ ਵਿੱਚ ਹੈ ਵੀ ਕਿਤੇ ਜੇ ਗਰਦਨ ਜਰਾ ਕਾਇ ਹੋ ਗਈ ਦੜਾਮ ਗਿਰ ਜਾਏਗਾ, ਕੋਈ ਨਹੀਂ ਗਿਰਨ ਦਿੰਦੀਆਂ। ਦੂਸਰੀ ਮਿਸਾਲ ਕਹਿੰਦੇ ਮਹਾਰਾਜ ਦਿੰਦੇ ਨੇ ਕਿ ਬੱਚੇ ਗੁੱਡੀ ਚੜਾਉਂਦੇ ਨੇ, ਪਤੰਗ ਚੜਾਉਂਦੇ ਨੇ, ਉਹ ਪਤੰਗ ਦੀ ਡੋਰ ਚੜ੍ਹ ਜਾਂਦੀ ਹੈ, ਉਹ ਨਾਲ ਦੇ ਸਾਥੀ ਉਹਦੇ ਨਾਲ ਗੱਲਾਂ ਕਰੀ ਜਾਂਦੇ ਨੇ ਵੀ ਹੋਰ ਡੋਰ ਛੱਡ, ਉਹ ਗੁੱਡੀ ਚੜ੍ਹਦੀ ਹੈ ਉਹਦੇ 'ਚ ਪੇਚਾ ਪਾ, ਗੱਲਾਂ ਵੀ ਕਰੀ ਜਾਂਦਾ ਅਤੇ ਚਿੱਤ ਉਹਦਾ ਕਿੱਥੇ ਰਹਿੰਦਾ? ਡੋਰ 'ਚ ਰਹਿੰਦਾ, ਵੀ ਕਿਤੇ ਗੋਤਾ ਖਾ ਕੇ ਗਿਰ ਨਾ ਜਾਵੇ। ਤੀਸਰੀ ਮਿਸਾਲ ਉਹਨਾਂ ਨੇ ਦਿੱਤੀ ਕਿ ਜੋ ਗਹਿਣੇ ਬਣਾਉਣ ਵਾਲਾ ਹੈ ਉਹ ਪੂਰੇ ਮਨ ਦੇ ਨਾਲ ਗਹਿਣੇ ਬਣਾ ਰਿਹਾ ਹੈ, ਆਲੇ ਦੁਆਲੇ ਗੱਲਾਂ ਵੀ ਕਰੀ ਜਾਂਦਾ ਗਾਹਕਾਂ ਦੇ ਨਾਲ ਵੀ ਬੀਬੀ ਕੀ ਬਣਾਉਣਾ, ਕਿਹੋ ਜਿਹਾ ਬਣਾਉਣਾ, ਲੇਕਿਨ ਉਹ ਠੱਕ ਠੱਕ ਬੰਦ ਨਹੀਂ ਕਰਦਾ, ਉਹ ਵੀ ਕਰੀ ਜਾਂਦਾ ਅਤੇ ਇਹ ਵੀ ਕਰੀ ਜਾਂਦਾ। ਚੌਥੀ ਮਿਸਾਲ ਉਹਨਾਂ ਨੇ ਹੋਰ ਦਿੱਤੀ, ਕਹਿਣ ਲੱਗੇ ਇੱਕ ਮਾਤਾ ਛੋਟੇ ਪੁੱਤਰ ਨੂੰ ਪੰਘੂੜੇ 'ਤੇ ਸੁਲਾ ਕੇ ਝੂਲੇ 'ਤੇ ਆਪ ਕੰਮ ਕਰ ਰਹੀ ਹੈ, ਬਾਹਰ ਚਲੀ ਜਾਂਦੀ ਹੈ, ਅੰਦਰ ਆ ਜਾਂਦੀ ਹੈ, ਲੇਕਿਨ ਝੂਲੇ 'ਤੇ ਆ ਕੇ ਝੂਟਾ ਦਿੰਦੀ ਹੈ ਕਿਤੇ ਜਾਗ ਨਾ ਪਵੇ, ਚਿੱਤ ਬੱਚੇ 'ਚ ਰਹਿੰਦਾ ਉਸਦਾ, ਗਿਰ ਨਾ ਪਵੇ। ਇਹ ਤਾਂ ਬੰਦਿਆਂ ਦੀ ਗੱਲ ਦੱਸੀ ਹੈ, ਕਹਿੰਦੇ ਪਸ਼ੂਆਂ ਦੀ ਵੀ ਦੱਸਦੇ ਨੇ ਆਪ ਕਿ ਗਊ 'ਚ ਜਿਹੜੀ ਸੱਜਰ ਸੂਈ ਗਊ ਹੈ, ਜਦੋਂ ਬਾਹਰ ਚੁਗਣ ਵਾਸਤੇ ਛੱਡੀ ਦੀ ਹੈ ਅਤੇ ਸ਼ਹਿਰ ਅਤੇ ਪਿੰਡ ਤੋਂ ਦੂਰ ਚਲੀ ਗਈ 4 ਮੀਲ ਦੇ ਉੱਤੇ, ਲੇਕਿਨ ਉੱਥੇ ਬਛੜੇ ਨੂੰ ਯਾਦ ਰੱਖਦੀ ਹੈ, ਥੋੜ੍ਹੀ ਜਿਹੀ ਦੇਰ ਬਾਅਦ ਰੰਭਣ ਲੱਗ ਜਾਂਦੀ ਹੈ। ਸੋ ਇਸ ਤਰ੍ਹਾਂ ਕਹਿੰਦੇ ਚਿੱਤ ਦਾ ਮਹਾਰਾਜ ਦੱਸਦੇ ਆ ਕਿ ਇਹਦੀਆਂ ਪੜਤਾਂ ਹੁੰਦੀਆਂ ਨੇ, ਚਿੱਤ ਦੇ ਵਿੱਚ ਜੇ ਨਾਮ ਬੈਠ ਜਾਵੇ ਤਾਂ ਕੰਮ ਉੱਪਰਲੀ ਪੜਤ 'ਚ ਹੋਇਆ ਕਰਦਾ, ਜੇ ਨਾਮ ਨਹੀਂ ਬੈਠਦਾ ਫਿਰ ਤਾਂ ਮੁਸ਼ਕਲ ਹੈ। ਵੱਡੀ ਗੱਲ ਇਹ ਹੈ ਕਿ ਨਾਮ ਨੂੰ ਜਪ ਕੇ ਅੰਦਰ ਬਿਠਾ ਲੈਣਾ ਚਾਹੀਦਾ। ਕਹਿਣ ਲੱਗੇ ਸਾਡੇ ਗੁਰੂ ਦਾ ਜੋ ਮਾਰਗ ਹੈ, ਉਹਨਾਂ ਨੇ ਸੁਰਤ ਨੂੰ ਸ਼ਬਦ ਦੇ ਨਾਲ ਬੰਨ੍ਹ ਦਿੱਤਾ, ਪ੍ਰਾਣਾਯਾਮ ਨਹੀਂ ਕਰਾਉਂਦੇ ਵੀ ਸਾਹ ਖਿੱਚੋ, ਕਿਉਂਕਿ ਪ੍ਰਾਣਾਯਾਮ ਹੁੰਦਾ ਹੈ ਈੜਾ ਪਿੰਗਲਾ ਸੁਖਮਨਾ, ਤਿੰਨ ਨਾੜੀਆਂ ਨੇ। ਈੜਾ ਦੇ ਨਾਲ 42 ਵਾਰੀ ਵਾਹਿਗੁਰੂ ਵਾਹਿਗੁਰੂ ਓਂਕਾਰ ਕਹਿ ਕੇ 42 ਵਾਰੀ ਖਿੱਚਣਾ, ਦੇਖੋ ਕਿੰਨਾ ਔਖਾ, 42 ਵਾਰੀ ਕਹਿ ਕੇ ਦੇਖੋ, 84 ਵਾਰੀ ਰੋਕਣਾ।
42 ਵਾਰੀ ਫੇਰ ਛੱਡਣਾ। ਕਈ ਮਿੰਟ ਲੰਘ ਜਾਂਦੇ ਨੇ, ਕਿੰਨਾ ਔਖਾ, ਬ੍ਰੇਨ ਖੁਸ਼ਕੀ ਪੈ ਜਾਂਦੀ ਹੈ, ਗਰਮੀ ਪੈ ਜਾਂਦੀ ਹੈ, ਕਮਲਾ ਹੋ ਜਾਂਦਾ ਹੈ। ਮੈਂ ਤਾਂ ਕਦੇ ਕਿਸੇ ਨੂੰ ਇਹੋ ਜਿਹੇ ਸਾਧਨ ਦੱਸਦਾ ਨਹੀਂ ਵੀ ਐਵੇਂ ਹੀ ਨਾ ਕਿਤੇ ਕਰਨ ਲੱਗ ਜਾਵੇ, ਕਮਲਾ ਹੋ ਜੂ। ਚਾਹ ਪੀਂਦੇ ਨੇ ਲੋਕ, ਪਿਛਲੀਆਂ ਖੁਰਾਕਾਂ ਲੱਸੀ ਲੁੱਸੀ ਹੁੰਦੀ, ਹੁਣ ਨਹੀਂ ਕਰ ਸਕਦਾ। ਹੁਣ ਤਾਂ ਸਰੀਰ ਤੁਰਦਾ ਫਿਰਦਾ ਹੀ ਰਹਿ ਜਾਏ ਵੀ ਬੜੀ ਚੰਗੀ ਚੀਜ਼ ਹੈ। ਹਰ ਚੀਜ਼ ਬੰਦੇ ਨੂੰ ਬਿਮਾਰੀਆਂ ਕਿਉਂ ਨੇ? ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਵਿਸ਼ੇ ਵਿਕਾਰਾਂ 'ਚ ਆ ਗਏ, ਇਹਦੀ ਐਨਰਜੀ ਜਾ ਰਹੀ ਹੈ। ਸਾਧ ਸੰਗਤ ਜੀ, ਕਦੇ ਸੋਚਿਆ ਕਰੋ, ਅੱਖਾਂ ਦੇ ਰਾਹੀਂ ਐਨਰਜੀ ਜਾਂਦੀ ਹੈ। ਸਿਨੇਮਾ ਦੇਖਣ ਲੱਗ ਜਾਓ, ਉਹਦੇ ਭਾਵ 'ਚ ਬਹਿ ਜਾਂਗੇ, ਅੱਖਾਂ ਦੇ ਨਾਲ ਐਨਰਜੀ ਬਾਹਰ ਨਿਕਲਣੀ ਸ਼ੁਰੂ ਹੋ ਜੂ ਸਾਡੀ। ਕੰਨਾਂ ਦੇ ਨਾਲ ਗੰਦੇ ਗੀਤ ਸੁਣਨ ਲੱਗ ਜਾਓ, ਬਾਹਰ ਨੂੰ ਮਨ ਦੌੜੇਗਾ, ਅੰਦਰ ਨੂੰ ਨਹੀਂ ਦੌੜਦਾ। ਅੱਖੀਆਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਰੱਜੀ ਰੱਜ ਆਉਂਦਾ ਹੀ ਨਹੀਂ ਹੈ। ਇਹਦੀ ਥਾਂ 'ਤੇ ਜੇ ਸਾਧ ਸੰਗਤ ਦੇ ਦਰਸ਼ਨ ਕਰੋ, ਗੁਰੂ ਦੇ ਦਰਸ਼ਨ ਕਰੋ ਅਤੇ ਕੋਈ ਚੰਗੀ ਚੀਜ਼ ਦੇਖੋ ਅੱਖਾਂ ਦੇ ਨਾਲ, ਫੇਰ ਮਨ ਕੰਸੈਂਟਰੇਟ ਹੋਏਗਾ, ਅੰਦਰ ਨੂੰ ਆਏਗਾ, ਬਾਹਰ ਨੂੰ ਨਹੀਂ ਜਾਂਦਾ। ਕੰਨਾਂ ਦੇ ਨਾਲ ਸ਼ਬਦ ਸੁਣੋ, ਅੰਦਰ ਨੂੰ ਆਏਗਾ, ਐਨਰਜੀ ਵਧਣੀ ਸ਼ੁਰੂ ਹੋ ਜਾਏਗੀ, ਘਟਦੀ ਨਹੀਂ ਹੈ। ਜੇ ਖਾਣ ਦਾ ਸਵਾਦ ਬਹੁਤਾ, ਬਹੁਤ ਸਾਦੋਂ ਉਪਜੇ ਰੋਗ, ਫੇਰ ਰੋਗੀ ਹੋ ਜਾਂਦਾ। ਸੋ ਇਸ ਤਰ੍ਹਾਂ ਟਾਕਟਿਵ ਹੈ, ਗੱਲਾਂ ਬਹੁਤੀਆਂ ਕਰਦਾ। ਮਹਾਰਾਜ ਕਹਿੰਦੇ ਘੱਟ ਬੋਲਿਆ ਕਰ, ਬਹੁਤਾ ਨਾ ਬੋਲਿਆ ਕਰ, ਬਹੁਤ ਮਤਲਬ ਦੀ ਬਾਤ ਕਰਿਆ ਕਰ, ਜ਼ਬਾਨ ਦੇ ਰਾਹੀਂ ਤੇਰੀ ਐਨਰਜੀ ਵੇਸਟ ਹੋ ਰਹੀ ਹੈ। ਜਿਹੜੇ ਬੱਚਿਆਂ ਨੇ ਪੜ੍ਹਨਾ ਹੈ ਉਹ ਨੋਟ ਕਰ ਲੈਣ, ਕਦੇ ਵੀ ਨਾ ਬਹੁਤੀਆਂ ਟਾਕਟਿਵ ਹੋਣ, ਗੱਲਾਂ ਨਾ ਮਾਰਨ ਮੂਹਰੇ ਵੱਧ ਵੱਧ ਕੇ, ਚੁੱਪ ਰਹਿਣ, ਗੰਭੀਰ ਰਹਿਣ, ਫਿਰ ਬ੍ਰੇਨ ਦੀ ਐਨਰਜੀ ਕਾਇਮ ਰਹਿੰਦੀ ਹੈ। ਅਤੇ ਐਨਰਜੀ ਨੂੰ ਦੁਬਾਰਾ ਚਾਰਜ ਕਰਨ ਵਾਲਾ ਕੇਵਲ ਵਾਹਿਗੁਰੂ ਦਾ ਨਾਮ ਹੈ। ਸੋ ਸਾਡੇ ਮਹਾਰਾਜ ਨੇ ਸਾਨੂੰ ਇਹ ਨਹੀਂ ਦੱਸਿਆ ਤੁਹਾਡੇ ਵਾਲਾ ਪੁਰਾਣਾ ਨਾਮ, ਨਾ ਨੇਤੀ ਧੋਤੀ ਦੱਸੀ ਹੈ, ਨਾ ਖਟ ਕਰਮ ਦੱਸੇ ਨੇ, ਬੜੇ ਔਖੇ ਨੇ, ਜੇ ਵਿਸਤਾਰ ਕਰੀਏ ਕਿੰਨਾ ਔਖਾ ਹੈ। ਕਹਿੰਦੇ ਸਾਨੂੰ ਸੁਖਾਲਾ ਜਿਹਾ ਦੱਸ ਦਿੱਤਾ ਬਈ ਦੇਖੋ ਭਾਈ, ਅੰਦਰ ਆਦਮੀ ਦੇ ਸੁਰਤ ਹੁੰਦੀ ਹੈ, ਸੁਰਤ ਉਹ ਹਰੇਕ ਚੀਜ਼ ਨੂੰ ਸਮਝਦਾ ਹੈ। ਅੱਖਾਂ ਮੀਚੀਆਂ ਹੋਈਆਂ ਨੇ, ਸੁਰਤ ਕੀ ਕਰਦੀ ਹੈ? ਜੇ ਕੋਈ ਮੋਢੇ 'ਤੇ ਹੱਥ ਲਾ ਦੇਵੇ ਉਹਨੂੰ ਜ਼ਿਆਦਾ ਪਤਾ ਲੱਗ ਜਾਂਦਾ, ਕਾਸ ਨੂੰ ਪਤਾ ਲੱਗਦਾ, ਸੁਰਤ ਨੂੰ ਪਤਾ ਲੱਗਦਾ। ਕਹਿੰਦੇ ਇਹ ਜਿਹੜੀ ਸੁਰਤ ਹੈ ਇਸ ਨੂੰ ਬਾਹਰੋਂ ਰੋਕ ਲਓ, ਇੱਕ ਚੀਜ਼ ਨਾਲ ਲਾ ਲਓ, ਵਾਹਿਗੁਰੂ ਮੰਤਰ ਨਾਲ, ਰਾਮ ਮੰਤਰ ਨਾਲ, ਅੱਲਾ ਮੰਤਰ ਨਾਲ, ਉਹਦੀ ਧੁਨੀ ਅੰਦਰ ਸੁਣਨ ਲੱਗ ਜਾਓ, ਧੁਨੀ ਆਪ ਬਣਾ ਲਓ। ਸਾਰੇ ਜਾਣਦੇ ਆ, ਜਦੋਂ ਅੰਮ੍ਰਿਤ ਛਕਾਉਂਦੇ ਨੇ ਪੰਜ ਪਿਆਰੇ, ਦੱਸਦੇ ਨੇ ਕਿ ਧੁਨੀ ਕਿਵੇਂ ਬਣਾਉਣੀ ਹੈ, ਨਾਲ ਦੱਸਦੇ ਨੇ ਕਿ ਵਾਹਿਗੁਰੂ ਦਾ ਦੋ ਹਿੱਸੇ ਕਰ ਲੈ ਅਤੇ ਅੱਧਾ ਤੂੰ ਅੰਦਰ ਨੂੰ ਲੈ ਜਾ, ਵਾਹਿਗੁਰੂ ਵਾਹਿਗੁਰੂ, ਐਂ ਦੱਸਦੇ ਨੇ ਬਈ ਇਹ ਜਿਹੜੀ ਧੁਨੀ ਆ ਰਹੀ ਹੈ ਸ਼ਬਦ ਦੀ, ਇਹ ਧੁਨ ਦੇ ਨਾਲ ਧਿਆਨ ਜੋੜ ਲੈ, ਸੁਰਤ ਜੋੜ ਲੈ। ਇਹ ਧੁਨੀ ਨੇ ਅੰਦਰ ਤੇਰੇ ਹੋਰ ਧੁਨੀਆਂ ਵੱਜਦੀਆਂ, ਪੰਜ ਧੁਨੀਆਂ ਨੇ ਜਿਹੜੀਆਂ ਵੱਜ ਰਹੀਆਂ, ਉਹ ਜਦੋਂ ਤੈਨੂੰ ਪ੍ਰਗਟ ਹੋ ਗਈਆਂ ਫੇਰ ਰਸੀਲਾ ਬਣ ਜਾਏਗਾ। ਉਹਦੇ ਨਾਲ ਜੋੜ ਕੇ ਮੰਤਰ ਨੂੰ ਐਵੇਂ ਜਿਵੇਂ ਜਪੀਂ, ਮੰਤਰ ਨਾ ਛੱਡੀਂ। ਜੇ ਇਕੱਲੇ ਆਨਾ ਤੇ ਸੁਣਨ ਲੱਗ ਗਿਆ, ਸੁਰਤੀ ਤਾਂ ਚੜ੍ਹ ਜਾਏਗੀ ਉੱਤੇ, ਪਰ ਨਾਮ ਨਹੀਂ ਨਾਲ ਜਾਣਾ। ਨਾਮ ਨਾ ਜਾਵੇ ਤਾਂ ਮਨ ਦੀ ਮੈਲ ਨਹੀਂ ਦੂਰ ਹੋਇਆ ਕਰਦੀ। ਸੋ ਸਾਨੂੰ ਬੜਾ ਹੀ ਸੁਖਾਲਾ ਸਬਕ ਇਸ ਤਰ੍ਹਾਂ ਦੇ ਦਿੱਤਾ ਗੁਰੂ ਨਾਨਕ ਨੇ।
ਨਾਨਕ ਨਾਮ ਵਖਾਣੇ ਜੀ ਸੁਰਤ ਸ਼ਬਦ ਭਵ ਸਾਗਰ ਤਰੀਐ। ਨਾਨਕ ਨਾਮ ਵਖਾਣੇ ਓ ਸੁਰਤ ਸ਼ਬਦ ਭਵ ਸਾਗਰ ਤਰੀਐ। ਨਾਨਕ ਨਾਮ ਵਖਾਣੇ ਓ ਸੁਰਤ ਸ਼ਬਦ ਭਵ ਸਾਗਰ। ਨਾਨਕ ਨਾਮ ਵਖਾਣੇ ਜੀ ਸੁਰਤ ਸ਼ਬਦ ਭਵ ਸਾਗਰ ਤਰੀਐ। ਸੁਰਤ ਸ਼ਬਦ ਭਵ ਸਾਗਰ ਤਰੀਐ, ਸੁਰਤ ਸ਼ਬਦ ਭਵ ਸਾਗਰ ਤਰੀਐ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਣੇ। ਕਹਿਣ ਲੱਗੇ ਜਿਸ ਤਰ੍ਹਾਂ ਜਲ ਦੇ ਵਿੱਚ ਕਮਲ ਫੁੱਲ ਹੁੰਦਾ ਹੈ, ਉਹਦੇ ਪੱਤਿਆਂ ਦੇ ਉੱਤੇ ਪਾਣੀ ਦਾ ਅਸਰ ਨਹੀਂ ਹੋਇਆ ਕਰਦਾ ਪੱਤੀਆਂ 'ਤੇ, ਨਹੀਂ ਤਾਂ ਡੁੱਬ ਜਾਵੇ ਭਾਰਾ ਹੋ ਕੇ। ਅਤੇ ਮੁਰਗਾਬੀ ਦੇ ਜਿਹੜੇ ਫੰਗ ਹੈ ਜਿਸ ਤਰ੍ਹਾਂ ਭਿੱਜਿਆ ਨਹੀਂ ਕਰਦੇ। ਅਤੇ ਗੁਰੂ ਨਾਨਕ ਨੇ ਐਸਾ ਰਸਤਾ ਦੱਸ ਦਿੱਤਾ ਕਿ ਗ੍ਰਹਿਸਤ ਵਿੱਚ ਵੀ ਰਹੋ, ਕਰੋ ਕੀ ਗ੍ਰਹਿਸਤ 'ਚ ਰਹਿ ਕੇ, ਸੋ ਗ੍ਰਹਿ ਜੋ ਨਿਗ੍ਰਹਿ ਕਰੇ, ਜਪ ਤਪ ਸੰਜਮ ਭੀਖਿਆ ਕਰੇ, ਪੁੰਨਦਾਨ ਕਾ ਕਰੇ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਗ੍ਰਹਿਸਤ 'ਚ ਤਾਂ ਰਹਿ, ਪਰ ਇੱਕ ਕੰਮ ਸੱਚੇ ਦਿਲੋਂ ਕਰ ਲੈ ਵੀ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ। ਇਹ ਕਾਹਨੂੰ ਬਵਾੜ ਲਈ ਫਿਰਦਾ, ਗੁਰੂ ਨੂੰ ਸੰਭਾਲ ਦੇ, ਚਿੰਤਾ ਕਰੇ ਨਾ, ਫਿਰ ਆਪੇ ਗੁਰੂ ਚਿੰਤਾ ਕਰੂ। ਜਿਸ ਤਰ੍ਹਾਂ ਦੇ ਨਾਲ ਕਿਸੇ ਦੀ ਕੋਠੀ 'ਚ ਹੋਵੇ, ਕੋਈ ਬੰਦਾ ਅਮਰੀਕਾ ਨੂੰ ਚਲਿਆ ਗਿਆ ਵੀ ਮੈਂ ਭਾਈ 5 ਸਾਲ ਨੂੰ ਆਊਂਗਾ, ਕਿਰਾਏ 'ਤੇ ਤਾਂ ਮੈਂ ਦੇਣੀ ਨਹੀਂ, ਤੂੰ ਕੋਠੀ 'ਚ ਰਹੀ ਜਾ। ਅਤੇ ਨਾਲ ਉਹਦਾ ਫਾਰਮ ਵੀ ਹੋਵੇ, ਮੱਝਾਂ ਗਾਈਆਂ ਵੀ ਦੇ ਜਾਵੇ ਵੀ ਦੁੱਧ ਕੱਢੀ ਪੀ, ਇਹਨਾਂ ਨੂੰ ਸੰਭਾਲ ਕੇ ਰੱਖੀ, ਖੇਤੀ ਕਰੀ ਖਾਈ, ਮੈਂ ਤੇਰੇ 'ਤੇ ਕੁਛ ਨਹੀਂ ਲੈਂਦਾ। 5 ਸਾਲ ਬਾਅਦ ਜਦ ਆਉਂਦਾ ਉਹ, ਇਹਦੀ ਮਾਨਸਿਕ ਅਵਸਥਾ ਕੀ ਹੋਏਗੀ, ਇਹ ਹਮੇਸ਼ਾ ਜਾਣੇਗਾ ਇਹ ਮੇਰਾ ਨਹੀਂ ਹੈ, ਬੇਗਾਨਾ ਹੈ। ਕਰੇਗਾ ਤਾਂ ਸਭ ਕੁਛ ਪਰ ਅਟੈਚਮੈਂਟ 'ਚ ਨਹੀਂ ਆਏਗਾ। ਦਾਈ ਬੇਗਾਨਾ ਪੁੱਤਰ ਪਾਲਦੀ ਹੈ ਆਪਣਾ ਦੁੱਧ ਪਿਲਾ ਕੇ, ਲੇਕਿਨ ਆਪਣਾ ਨਹੀਂ ਮੰਨਦੀ ਕਦੇ ਵੀ। ਕਹਿੰਦੇ ਇਸ ਤਰ੍ਹਾਂ ਨਾਲ ਜੇ ਗ੍ਰਹਿਸਤ 'ਚ ਰਹਿਣਾ, ਨਿਗ੍ਰਹਿ ਕਰ, ਡਿਟੈਚ ਰਹਿ ਇਹਦੇ ਨਾਲੋਂ। ਜਪ ਤਪ ਸੰਜਮ ਭੀਖਿਆ ਕਰੇ। ਜਪ ਵਾਹਿਗੁਰੂ ਹੈ, ਤਪ ਹੈ ਜੀ ਸੇਵਾ, ਸੰਜਮ ਹੈ ਸਮਾਨ ਜੀਵਨ। ਇਹਦੀ ਭਿੱਖਿਆ ਮੰਗ ਪਰਮੇਸ਼ਰ ਤੋਂ ਹਰ ਵਕਤ। ਪੁੰਨਦਾਨ ਕਾ ਕਰੇ ਸਰੀਰ, ਜਦੋਂ ਗੁਰੂ ਨੂੰ ਇਹ ਦੇਤਾ ਸਰੀਰ, ਫੇਰ ਕੀ ਹੋਏਗਾ? ਸੋ ਗਿਰਹੀ ਗੰਗਾ ਕਾ ਨੀਰ।
ਉਹ ਨਿਰਮਲ ਹੋ ਜਾਏਗਾ, ਮੈਲ ਉਹਦੀ ਨਿਕਲ ਜਾਏਗੀ। ਗੁਰੂ ਕੋਲ ਮੈਲੀ ਚੀਜ਼ ਰਹਿੰਦੀ ਨਹੀਂ ਹੈ। ਗੁਰੂ ਤਾਂ ਸਭ ਤੀਰਥਾਂ ਤੋਂ ਵੱਡਾ ਤੀਰਥ ਹੈ ਅਤੇ ਇਹਦੇ ਵਿੱਚ ਆ ਕੇ ਤਾਂ ਸਾਰੀਆਂ ਮੈਲਾਂ ਦੂਰ ਹੋ ਜਾਂਦੀਆਂ। ਸੋ ਇਸ ਤਰ੍ਹਾਂ ਦੇ ਨਾਲ ਕਹਿਣ ਲੱਗਿਆ, ਕਹਿੰਦਾ ਵੀ ਇਸ ਤਰ੍ਹਾਂ ਦਾ ਜੀਵਨ ਸਾਨੂੰ ਦੱਸਿਆ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਬਖਾਣੇ। ਗ੍ਰਹਿਸਤ 'ਚ ਰਹਿੰਦੇ ਹੋਏ ਫੇਰ ਨਿਰਲੇਪ ਰਹਿਣਾ।